ਅੱਜ ਵੀ ਸਵੇਰੇ ਮੌਸਮ ਬਹੁਤ ਖਰਾਬ ਸੀ, ਇਸ ਕਰਕੇ ਹੁਣ ਥੋੜ੍ਹਾ ਜਿਹਾ ਜਦੋਂ ਸਾਫ਼ ਹੋਇਆ ਉਦੋਂ ਐਕਸਰਸਾਈਜ਼ ਲਾਉਣ ਆਏ ਆ, ਵਰਕਆਊਟ ਕਰਨ ਆਏ ਆ।
ਹਾਂਜੀ, ਕਿੱਦਾਂ ਦੋਸਤੋ? ਅੱਜ ਆਪਣੀ ਫੈਟ ਲਾਸ ਜਰਨੀ ਦਾ ਦਿਨ ਤੇਰਾਂ, ਤੇਰਾਂ ਯਾਨੀ ਕਿ ਬਾਬੇ ਨਾਨਕ ਦੀਆਂ ਤੇਰਾਂ ਹੀ ਤੇਰਾਂ। ਦੋਸਤੋ, ਬੜੀ ਉਮੀਦ ਨਾਲ, ਬੜੇ ਆਸ ਲੈ ਕੇ ਤੇ ਬੜੀ ਮਿਹਨਤ ਨਾਲ ਆਪਾਂ ਇਹ ਜਰਨੀ ਸਟਾਰਟ ਕੀਤੀ ਆ ਤੇ ਇਹਨੂੰ ਸਿਰੇ ਜ਼ਰੂਰ ਲਾਉਣਾ ਹੈ। ਚਲੋ ਆਜੋ, ਨਾਲ ਕਰਦੇ ਹਾਂ ਗੱਲਾਂ ਬਾਤਾਂ। ਦੋਸਤੋ, ਜ਼ਿੰਦਗੀ 'ਚ ਨਾ ਕਦੇ ਵੀ ਲੋਕਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ। ਚੰਗੇ ਲੋਕ ਤੁਹਾਨੂੰ ਖੁਸ਼ੀ, ਸਕੂਨ, ਉਮੀਦ ਸਾਰਾ ਕੁਝ ਦੇ ਕੇ ਜਾਂਦੇ ਆ। ਬੁਰੇ ਲੋਕ ਤੁਹਾਡੇ ਨਾਲ ਨਫ਼ਰਤ ਕਰਦੇ ਆ, ਪਰ ਤੁਹਾਨੂੰ ਤਜਰਬਾ ਦਿੰਦੇ ਆ ਕਿ ਇਸ ਤਰ੍ਹਾਂ ਦੇ ਲੋਕਾਂ ਨਾਲ ਕਦੇ ਨਹੀਂ ਵਰਤਣਾ। ਸਭ ਤੋਂ ਮਾੜੇ ਲੋਕ ਤੁਹਾਨੂੰ ਸਬਕ ਦਿੰਦੇ ਆ, ਪਰ ਜਿਹੜੇ ਸਭ ਤੋਂ ਬਿਹਤਰੀਨ ਲੋਕ ਹੁੰਦੇ ਆ ਨਾ, ਉਹ ਤੁਹਾਨੂੰ ਉਮਰ ਭਰ ਦੀਆਂ ਯਾਦਾਂ ਦੇ ਕੇ ਜਾਂਦੇ ਆ, ਉਮਰ ਭਰ ਦੀਆਂ ਖੁਸ਼ੀਆਂ ਦੇ ਕੇ ਜਾਂਦੇ ਆ, ਜਿਹੜੀਆਂ ਤੁਹਾਡੇ ਨਾਲ ਨਾਲ ਰਹਿੰਦੀਆਂ। ਜਦੋਂ ਵੀ ਤੁਸੀਂ ਉਹਨਾਂ ਯਾਦਾਂ ਨੂੰ ਵਿਚਾਰਦੇ ਹੋ, ਯਾਦ ਕਰਦੇ ਹੋ, ਤਾਂ ਤੁਹਾਡੇ ਚਿਹਰੇ 'ਤੇ ਆਟੋਮੈਟਿਕ ਮੁਸਕਾਨ ਆ ਜਾਂਦੀ ਹੈ। ਇਸੇ ਤਰ੍ਹਾਂ ਦੋਸਤੋ, ਜ਼ਿੰਦਗੀ ਵਿੱਚ ਉਹ ਚੀਜ਼ਾਂ ਅਪਣਾਉਣੀਆਂ ਚਾਹੀਦੀਆਂ, ਉਹ ਚੀਜ਼ਾਂ ਕਰਨੀਆਂ ਚਾਹੀਦੀਆਂ ਜਿਹੜੀਆਂ ਤੁਹਾਨੂੰ ਖੁਸ਼ੀ ਦੇਣ, ਨਾ ਕਿ ਅੱਗੇ ਜਾ ਕੇ ਤੁਹਾਨੂੰ ਇਹਨਾਂ ਚੀਜ਼ਾਂ ਦੇ ਕਰਨ ਦਾ ਰਿਗਰੈਟ ਹੋਵੇ। ਸੋ ਆਪਣੀ ਫੈਟ ਲਾਸ ਜਰਨੀ ਜਾਰੀ ਰਹੂਗੀ, ਵੇਖਦੇ ਰਹੋ, ਜੁੜੇ ਰਹੋ ਸਾਡੇ ਨਾਲ। Nimarbir Singh ਵਲੌਗਸ ਨੂੰ ਫੋਲੋ ਕਰੋ।